ਉਹ ਤਾਂ ਲੱਗਦਾ ਹੈ ਵੀ ਪਹਿਲ ਦੇ ਅਧਾਰ ਤੇ ਇਹ ਕੰਮ ਹੋਣਾ ਸਰ ਜਦੋਂ ਵਾਰਡ ਨੰਬਰ 8 ਤੋਂ ਮੈਂ ਇਲੈਕਸ਼ਨ ਲੜੀ ਤੇ ਮੈਂ ਜਿੱਤਿਆ ਹਾਂ ਸਭ ਤੋਂ ਪਹਿਲਾਂ ਮੈਨੂੰ ਲੱਗਾ ਕਿ ਵਾਰਡ 'ਚ ਨਾ ਅੰਧੇਰਾ ਬਹੁਤ ਰਹਿੰਦਾ ਸੀ ਸਾਰਾ ਰਾਤ ਬਾਜ਼ਾਰ 'ਚ ਵਾਡਾਂ 'ਚ ਜਾਈਏ ਤੇ ਕਾਫੀ ਅੰਧੇਰਾ ਹੋਣ ਕਰਕੇ ਕਿਸੇ ਦੇ ਲੁੱਟਾਂ ਘੋਆ ਚੋਰੀਆਂ ਹੁੰਦੀਆਂ ਸੀ ਤੇ ਮੇਰੀ ਪਹਿਲੀ ਕੋਸ਼ਿਸ਼ ਇਹ ਹੀ ਲਾਈਟਾਂ ਸਾਰੀਆਂ ਚਾਲੂ ਕਰਾਈਆਂ ਜਾਣ ਦੋ ਮਹੀਨਿਆਂ ਦੇ ਵਿੱਚ ਮੇਰੀ ਲਗਭਗ ਕੋਸ਼ਿਸ਼ ਰਹੀ ਕਿ ਸਾਰਾ ਵਾਰਡ ਜਿਹੜਾ ਬੰਦ ਸੀ ਉਹਨੂੰ ਚਲਾਇਆ ਮੈਂ ਜਿੱਦਾਂ ਕਿ ਮੇਨਲੀ ਜੰਡਿਆਲਾ ਰੋਡ ਹੀ ਸਾਡੇ ਆ ਲਾਲੀਆ ਮਲਾਈ ਨਰੂਗੇੜ ਗਲੀ ਹੋਗੀ ਗਲੀ OBC ਬੈਂਕ ਵਾਲੀ ਹੋਗੀ ਇਦਾਂ ਹੀ ਦੋ ਤਿੰਨ ਹੋਰ ਗਲੀਆਂ ਹੀ ਰੋਈ ਕੰਡਾ ਹੋ ਗਿਆ ਜੀ ਮਾਡਰਨ ਸਿਟੀ ਸਕੈਨ ਵਾਲਾ ਏਰੀਆ ਤੇ ਹੋਰ ਵੀ ਦੋ ਤਿੰਨ ਗਲੀਆਂ ਹੀ ਖਾਸ ਜਿਹੜੀਆਂ ਮੈਂ ਆਪਣੀ ਦੋ ਮਹੀਨਿਆਂ ਦੇ ਵਿੱਚ ਕਾਰੀਗਰੀ ਦੇ ਵਿੱਚ ਇੱਥੇ ਲਾਈਟਾਂ ਚਾਲੂ ਕਰਵਾਈਆਂ ਤੇ ਕੁਝ ਕੁ ਲਾਈਟਾਂ ਨਵੀਆਂ ਲੱਗਣ ਆਲੀਆਂ ਸੀ ਉਹ ਮੈਂ ਲਗਾਈਆਂ ਤੇ ਇਹਦੇ ਵਿੱਚ ਸਿਮਰਨ ਨੀਤ ਸਿੰਘ ਜੇਈ ਸਾਹਿਬ ਦਾ ਬਹੁਤ ਵੱਡਾ ਰੋਲ ਆ ਇਹ ਆਜਾਦ ਗਰੁੱਪ ਦਾ ਰੋਲ ਹੈ ਜਿਨ੍ਹਾਂ ਦੀ ਰਹਿਮਾਈ 8 ਮੈਂ ਕੰਮ ਕਰ ਰਿਹਾ ਹਾਂ ਸਰ ਸਾਹਿਬ ਆਉਣ ਵਾਲੇ ਸਮੇਂ ਵਿੱਚ ਹੋਰ ਕਿਹੜੇ ਕੰਮ ਜਿਹੜੇ ਪਲਾਨ ਕੀਤੇ ਵਾਰਡ ਲਈ ਜਿਹੜਾ ਤੁਸੀਂ ਪਹਿਲ ਦੇ ਦੱਸੋ ਸਰ ਮੇਰੀ ਪਹਿਲੀ ਕੋਸ਼ਿਸ਼ ਇਹ ਹੋਗੀ ਕਿ ਮੇਰੇ ਵਾਰਡ ਦੇ ਨਾਲ ਕਾਫੀ ਲੋਕ ਖੱਜਲ ਖਰਾਬ ਹੋ ਰਹੇ ਆ ਕਨਕ ਲੈਨ ਤੋਂ ਮੇਰੇ ਵਾਰਡ 'ਚ ਪਿਛਲੇ ਕੁਝ ਟਾਈਮ ਤੋਂ ਕੋਈ ਡੀਪੂ ਨਹੀਂ ਹੈਗਾ ਤੇ ਲੋਕਾਂ ਨੂੰ ਕਿਸੇ ਨੂੰ ਮੁਲਾਜ਼ਮ ਕੋਲੇ ਜਾਣਾ ਪੈ ਰਿਹਾ ਹੈ ਕਿਸ ਨੂੰ ਨਾਨਕ ਸਰ ਮਲੇ ਕੇ ਕਿਸ ਨੂੰ ਨੂਰਦੀ ਹੱਡੇ ਤੇ ਮੇਰੀ ਕੋਸ਼ਿਸ਼ ਹੋਊਗੀ ਕਿ DFSS ਉਹ ਸਾਹਿਬ ਨਾਲ ਜਾਂ AFS ਉਹ ਸਾਹਿਬ ਨਾਲ ਗੱਲ ਕਰਕੇ ਆਪਣੇ ਵਾਰਡ ਦੇ ਲੋਕਾਂ ਨੂੰ ਉਸ ਏਰੀਆ ਦੇ ਵਿੱਚ ਹੀ ਕਣਕ ਦਵਾਈ ਜਾਵੇ ਤਾਂ ਕਿ ਉਹ ਖੱਜਲ ਖਰਾਬ ਨਾ ਹੋਣ ਗਰਮੀ ਦੇ ਵਿੱਚ ਦੂਜੇ ਵਾਰਡਾਂ ਜਾਣਾ ਨਾ ਪਵੇ ਉਹਨਾਂ ਨੂੰ ਕਣਕ ਲੈਣ ਵਾਸਤੇ ਸੀ ਰਹੇਗਾ ਵੀ ਤੁਸੀਂ ਪਿਛਲੇ ਜੀ ਕੋਈ ਕੰਮ ਕਰਾਇਆ ਕਿਹੜੇ ਕੰਮ ਕਰਾਇਆ ਸਰ ਕੁਸ਼ਕ ਗਲੀਆਂ ਜਿੱਨਾਂ ਟੱਕਣ ਟੁੱਟੇ ਹੋਏ ਹੀ ਉਹ ਦੁਬਾਰਾ ਨਵੇਂ ਲਵਾਏ ਆ ਰੋਡ ਗੁਲੀਆਂ ਹੀਗੀਆਂ ਉਹ ਵੀ ਚਾਲੂ ਕਰਾਈਆਂ ਨਵੀਆਂ ਬੰਦ ਸੀਵਲ ਕਾਫੀ ਬੰਦ ਸੀ ਚਿਰ ਤੋਂ ਸਫਾਈ ਕਰਾਈ ਗਲੀ ਉਹ ਜਾਗਰ ਸਿੰਘ ਵਾਲੀ ਉਹ ਦੋ ਜਾਂ ਏਰੀਆ ਹੈ ਜਿੱਥੇ ਸਫਾਈ ਹੋਣ ਵਾਲੀ ਸੀ ਲਾਲੀਸ਼ਾ ਮੱਲਾ ਹੋ ਗਿਆ ਮੇਨਲੀ ਜਿੱਥੇ ਚੰਗੇ ਘਰ ਆ ਲੋਕ ਰਹਿੰਦੇ ਆ ਸੰਘਣੀ ਆਬਾਦੀ ਵਾਲਾ ਏਰੀਆ ਵਾ ਤੇ ਉੱਥੇ ਸਿਵਰ ਸਾਫ ਹੋਣਾ ਬਹੁਤ ਜ਼ਰੂਰੀ ਉਹ ਮੈਂ ਕੋਸ਼ਿਸ਼ ਕੀਤੀ ਕਿ ਵੱਤ ਵਾਤੇ ਛੇਤੀ ਤੋਂ ਛੇਤੀ ਉਹ ਕੰਮ ਕਰਾਇਆ ਜਾਵੇ ਪਹਿਲੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਉਹਨਾਂ ਚ ਲੀਡਰਾਂ ਐਮਸੀ ਕਰਨੀ ਲੱਭਣ ਦੀ ਜ਼ਰੂਰਤ ਪੈਂਦੀ ਸੀ ਕੁਦਰਾ ਸਾਹਿਬ ਤੇ ਨਹੀਂ ਕਿਤੇ ਇਸ ਤਰ੍ਹਾਂ ਵੀ ਲੋਕਾਂ ਨੂੰ ਲੱਭਣਾ ਪਊਗਾ ਨਹੀਂ ਸਰ ਤੁਸੀਂ ਇਹ ਗੱਲ ਧਿਆਨ ਚ ਰੱਖੋ ਕਿ ਮੈਂ ਜਿੱਤਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਣੇ ਵਾਰਡ ਦੇ ਵਿੱਚ ਇੱਕ ਆਪਣਾ ਦਫ਼ਤਰ ਬਣਾਇਆ ਵਾ ਰੋਹੀ ਕੰਡੇ ਦੇ ਕੋਲ ਆ ਮਾਡਰਨ ਸਿਟੀ ਸਕੈਨ ਵਾਲੀ ਰੋਡ ਤੇ ਜਾ ਕੇ ਬਗੀਚੀ ਮੰਦਿਰ ਤੋਂ ਥੋੜੀ ਜਿਹੀ ਅੱਗੇ ਜਾ ਕੇ ਦਫ਼ਤਰ ਆ ਸਿਰਫ ਵਾਰਡ ਦੇ ਕੰਮਾਂ ਵਾਸਤੇ ਬਣਾਇਆ ਹੋ ਕਿ ਲੋਕਾਂ ਨੂੰ ਖੱਜਲ ਖਰਾਬੀਆਂ ਪਰੇਸ਼ਾਨੀ ਨਾ ਹੋਵੇ ਤੇ ਮੇਰੇ ਹਿਸਾਬ ਨਾਲ ਤੁਸੀਂ ਪਤਾ ਕਰੀਏ ਕਿ ਪਹਿਲਾ ਹੀ ਕਾਉਂਸਲਰ ਹੋਊਗਾ ਮੈਂ ਜਿਨੇ ਆਪਣੇ ਵਾਰਡ ਦੇ ਲੋਕਾਂ ਵਾਸਤੇ ਇੱਕ ਸਪੈਸ਼ਲ ਦਫ਼ਤਰ ਹੀ ਬਣਾਇਆ ਕਿ ਕਿਸੇ ਨੂੰ ਆ ਕੇ ਖੱਜਲ ਖਰਾਬੀ ਨਾ ਹੋਣੀ ਪਵੇ ਉੱਥੇ ਫਿਰ ਆ ਕੇ ਮਤਲਬ ਲੋਕ ਜਿਹੜੇ ਆ ਉੱਥੇ ਹੋਗੇ ਵੀ ਜਿਹੜਾ ਤਾਂ ਨਹੀਂ ਮੈਂ ਆਪ ਹੀ ਖੁਦ ਰਹੂੰਗਾ ਉੱਥੇ ਜੀ ਕੋਸ਼ਿਸ਼ ਹੋਊਗੀ ਜਿਆਦਾ ਦਿਨ ਜਿਆਦਾ ਸਮਾਂ ਉੱਥੇ ਹੋਵਾਂ ਜਿੱਦਾਂ ਕਿਸੇ ਨੇ ਕਣਕ ਦਾ ਕਾਰਡ ਬਣਨ ਆਲਾ ਵਾ ਕਿਸ ਨੂੰ ਲਾਈਟ ਦੀ ਪ੍ਰੋਬਲਮ ਆ ਮਹੱਲੇ 'ਚ ਨਹੀਂ ਜਗਦੀ ਜਾਂ ਸੀਵਰ ਦੀ ਪ੍ਰੋਬਲਮ ਆ ਜਾਂ ਕਮੇਟੀ ਘਰ ਦਾ ਕੋਈ ਕੰਮ ਆ ਤੇ ਮੇਰੀ ਕੋਸ਼ਿਸ਼ ਹੋਊਗੀ ਕਿ ਉੱਥੇ ਆ ਕੇ ਮੈਂ ਲੋਕਾਂ ਨੂੰ ਮਿਲਾਂ ਲੋਕਾਂ ਨੂੰ ਮੈਨੂੰ ਲੱਭਣਾ ਨਾ ਪਵੇ ਇੱਕ ਪੱਕੀ ਜਗ੍ਹਾ ਹੋਵੇ ਜਿੱਥੇ ਪੰਡਾ ਸਾਹਿਬ ਜੇਤਨ ਤੋਂ ਪਹਿਲਾਂ ਲੋਕੋ ਕੋ ਬੜਾ ਕੀ ਦੇ ਨਹੀਂ ਮੇਰੀ ਵਾਰਡ ਮੇਰਾ ਪਰਿਵਾਰ ਲੋਕਾਂ ਨੇ ਸਲੋਕ ਵੀ ਬਣਾ ਰਿਆ ਤੇ ਪੰਡਾ ਸਾਹਿਬ ਦੀ ਕੀ ਸੋਚ ਹੈ ਵੀ ਗਾਂ ਵਾਰਡ ਵਾਸੀਆਂ ਲਈ ਕਿਹੜੀ ਸੋਚ ਰਖਦੇ ਸਰ ਮੇਰੀ ਕੋਸ਼ਿਸ਼ ਇਹੋ ਹੀ ਹੈ ਜਿੱਦਾਂ ਮੈਂ ਜਿੱਤਣ ਤੋਂ ਪਹਿਲਾਂ ਕੰਮ ਕਰਦਾ ਹਾਂ ਉਦਾਂ ਹੀ ਅੱਗੇ ਵੀ ਕੰਟੀਨਿਊਲੀ ਕਰਦਾ ਰਹੂੰਗਾ ਤੇ ਮੇਰੇ ਧਿਆਨ 'ਚ ਇਹੋ ਜੀ ਕੋਈ ਗੱਲ ਨਹੀਂ ਕਿ ਮੈਂ ਇੱਕ ਵਾਰੀ ਬਣ ਗਿਆ ਤੇ ਗਾ ਕੰਮ ਨਹੀਂ ਕਰਨੇ ਲੋਕਾਂ ਦੇ ਮੈਂ ਕੰਟੀਨਿਊਲੀ ਜਿੱਦਾਂ ਪਹਿਲਾਂ ਕੰਮ ਕਰਦਾ ਹਾਂ ਉਸ ਤੋਂ ਵਧੀਆ ਢੰਗ ਨਾਲ ਕੋਸ਼ਿਸ਼ ਹੋਊਗੀ ਕਿ ਲੋਕਾਂ ਨੂੰ ਖਰਾਬ ਨਾ ਹੋਣਾ ਪਵੇ ਤੇ ਉਹਨਾਂ ਦੇ ਵੱਧ ਤੋਂ ਵੱਧ ਕੰਮ ਕਰਾਏ ਜਾਣ ਸਰ ਮੇਰੇ ਵਾਰਡ ਦੇ ਵਿੱਚ ਕਿਸੇ ਨੂੰ ਕਿਹੇ ਟਾਈਮ ਵੀ ਲੋੜ ਪਵੇ ਤੇ ਮੈਂ ਹਰ ਵੇਲੇ ਹਾਜ਼ਰ ਹਾਂ ਮੇਰੇ ਕਹਿ ਚ ਨਹੀਂ ਕਿ ਲੋਕਾਂ ਨੂੰ ਮੈਂ ਕਹਿਣਾ ਆ ਮੈਨੂੰ ਜਦੋਂ ਮਰਜ਼ੀ ਫੋਨ ਕਾਲ ਕਰਨ ਜਾਂ ਮੇਰੇ ਦਫ਼ਤਰ 'ਚ ਜਦੋਂ ਉਹਨਾਂ ਨੂੰ ਲੋਡ ਹੋਵੇ ਮੇਰੇ ਕੋ ਹਾਜ਼ਰ ਹੋਣ ਮੈਂ ਹਰ ਵੇਲੇ ਉਹਨਾਂ ਦੇ ਨਾਲ 24 ਘੰਟੇ ਹਾਜ਼ਰ ਹਾਂ ਉਹਨਾਂ ਦੇ ਨਾਲ ਹਰ ਕੰਮ ਦੇ ਵਿੱਚ